ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ। ਸੁਪਰੀਮ 110 ਵਾਲੇ ਵੀਰ ਕਿਸਾਨ ਘਬਰਾ ਰਹੇ ਨੇ ਕਿ ਜਿਹੜਾ ਸਾਡਾ ਝੋਨਾ ਉਹ ਬੂਝਾ ਨਹੀਂ ਕਰ ਰਿਹਾ, ਹਰਾ ਭਰਾ ਨਹੀਂ ਹੋ ਰਿਹਾ। ਹੋਰਾਂ ਦੇ ਖੇਤਾਂ ਵੱਲ ਦੇਖ ਕੇ ਥੋੜ੍ਹਾ ਦਿਲ ਦੇ ਵਿੱਚ ਧੁੜਕੂ ਲੱਗਿਆ ਹੋਇਆ। ਧੁੜਕੂ ਲਵਾਉਣ ਦੀ ਲੋੜ ਨਹੀਂ। ਜੇਕਰ ਤੁਸੀਂ ਦੂਜੀਆਂ ਨਸਲਾਂ ਨੂੰ ਦੇਖਦੇ ਹੋ, ਵਰਾਇਟੀਆਂ ਨੂੰ ਦੇਖਦੇ ਹੋ, ਉਹ ਕੋਈ ਕਹਿੰਦਾ 126 ਕਿਸੇ ਨੇ ਬਾਅਦ ਚ ਲਾਈ ਆ ਜੀ, ਉਹ ਬੂਝਾ ਵੀ ਕਰ ਗਈ। ਕੋਈ ਕਹਿੰਦਾ ਵੀ ਜਿਹੜੀ ਪੂਛ ਆ ਉਹ ਬਹੁਤ ਜ਼ਿਆਦਾ ਵੱਡੀ ਹੋਈ ਪਈ ਆ, ਸਾਡੀ ਛੋਟੀਆਂ ਰਹਿ ਗਈਆਂ। ਇਹ ਵੀਰ ਮੇਰੇ, ਉਹ ਛੋਟੇ ਵੱਡੇ ਦਾ ਕੋਈ ਮਸਲਾ ਨਹੀਂ। ਹਰ ਜਿਹੜੀ ਇਲਾਕੇ ਦੀ ਵਰਾਇਟੀ ਹੁੰਦੀ ਆ, ਜਿਵੇਂ ਹੁਣ ਮੰਨ ਕੇ ਚੱਲੋ ਕੋਈ ਪੰਜਾਬੀਆਂ ਦਾ ਅਤੇ ਕੋਈ ਨੇਪਾਲ ਵਾਲਿਆਂ ਦੇ ਕੱਦਾਂ 'ਚ ਕਿੰਨਾ ਫਰਕ ਆ, ਪਰ ਉਹ ਅੰਦਰੋਂ ਤਾਂ ਉਹ ਵੀ ਉਨੇ ਹੀ ਸਟਰੋਂਗ ਹੁੰਦੇ ਆ। ਉਹਨਾਂ ਦਾ ਜਿਹੜਾ ਉਹਨਾਂ ਦੇ ਵੀ ਅੰਦਰ ਦਿਲ ਹੁੰਦਾ, ਉਹ ਵੀ ਪਾਚਣ ਕਿਰਿਆ ਉਹਨਾਂ ਦੀ ਸੇਮ ਹੁੰਦੀ ਆ, ਉਹਨਾਂ ਨੂੰ ਵੀ ਖੁਰਾਕ ਸੇਮ ਲੱਗਦੀ ਆ। ਅਤੇ ਇਹੀ ਮਸਲਾ ਸਾਡੇ ਨਾਲ, ਜਿਹੜਾ ਅਸੀਂ ਝੋਨੇ ਦੇ ਵਿੱਚ ਆਪਾਂ ਕਹਿੰਦੇ ਹਾਂ ਵੀ ਮੇਰੀ ਉਹਦੇ ਨਾਲੋਂ ਵੱਡੀ ਚਲੀ ਜਾਵੇ, ਇਹ ਵੱਡੀ ਛੋਟੀ ਵਾਲਾ ਮਸਲਾ ਨਹੀਂ। ਦੇਖੋ, ਵਰਾਇਟੀ ਆ ਜਿਹੜੀ 110, 110 ਆ ਜਿਹੜੀ 135 ਤੋਂ 145 ਦਿਨ ਲੈਂਦੀ ਆ ਪੌਦ ਸਮੇਤ, ਅਤੇ ਇਹਦੀ ਜਿਹੜੀ ਗਰੋਥ ਆ ਇਹ ਬਹੁਤ ਹੌਲੀ ਹੁੰਦੀ ਆ, ਮਤਲਬ ਬਹੁਤ ਨਹੀਂ, ਆਮ ਨਾਲੋਂ ਹੌਲੀ ਹੁੰਦੀ ਆ। ਬੂਝਾ ਕਰਦੀ ਆ, ਪ੍ਰੋਗਰੈਸ ਵਿੱਚ ਰਹਿੰਦੀ ਆ, ਜਾਂ ਤਾਂ ਇਹ ਹੋਵੇ ਵੀ ਉਹ ਵੱਧ ਹੀ ਨਹੀਂ ਰਹੀ। ਤੁਸੀਂ ਹੋਰਾਂ ਦੀਆਂ ਫਸਲਾਂ ਨੂੰ ਭੁੱਲ ਕੇ ਸਿਰਫ ਆਪਣੀ ਫਸਲ ਵੱਲ ਦੇਖੋਗੇ, ਉਹ ਤੁਸੀਂ 2 ਦਿਨ ਨਾ ਜਾਓ, ਕਿਸੇ ਆਪਣੇ ਲਾਣੇਦਾਰ ਨੂੰ ਭੇਜ ਦਿਓ, ਕਿਸੇ ਚਾਚੇ ਤਾਏ ਨੂੰ, ਭਰਾ ਨੂੰ ਭੇਜ ਦਿਓ, 2 ਦਿਨ ਨਾ ਜਾਓ, 2 ਕੁ ਦਿਨਾਂ ਬਾਅਦ ਤੁਸੀਂ ਦੇਖੋਗੇ ਗਰੋਥ ਕਰੀ ਹੋਊ। ਇਹ ਸਾਡਾ ਜਿਹੜਾ ਸਾਡੇ ਮਨ ਦੇ ਵਿੱਚ ਵਹਿਮ ਪੈ ਗਿਆ ਵੀ ਉਹ ਓਨਾ ਵਧੀਆ ਬੂਝਾ ਨਹੀਂ ਕਰ ਰਹੀ। ਇਹ ਮੇਰੇ ਵੀਰੋ ਗੱਲ ਯਾਦ ਰੱਖੋ, ਜਿੰਨਾ ਚਿਰ ਇਹਨੂੰ ਆਪਾਂ ਖੁਰਾਕ ਦਿੰਦੇ ਹਾਂ, ਜਿਵੇਂ ਹੁਣ ਮੰਨ ਲਓ ਆਪਾਂ ਪਹਿਲਾਂ ਪੋਟਾਸ ਪਾਤਾ, ਫਿਰ ਆਪਾਂ ਯੂਰੀਏ ਦੀ ਪਾਈ, ਫਿਰ ਆਪਾਂ ਯੂਰੀਏ 'ਚ ਜ਼ਿੰਕ ਰਲਾ ਕੇ ਪਾਈ ਕਿਸੇ ਕਿਸਾਨ ਵੀਰ ਨੇ, ਕਿਸੇ ਨੇ ਸਲਫਰ ਰਲਾ ਕੇ ਪਾਈ, ਉਹ ਤੋਂ ਬਾਅਦ ਫਿਰ ਯੂਰੀਆ ਲਾਇਆ। ਜਿਨ੍ਹਾਂ ਨੇ 2 ਕੁ ਯੂਰੀਆ ਲਾ ਤੇ ਨਾਲ ਜ਼ਿੰਕ ਸਲਫਰ ਪਾ ਕੇ, ਉਹਨਾਂ ਦਾ ਜਿਹੜੀ ਖੇਤ ਦੇ ਵਿੱਚ ਖੁਰਾਕ ਆ ਉਹ ਉੱਥੇ ਹੀ ਪਈ ਆ। ਜਦੋਂ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਲਾਈ ਜਾਂਦੇ ਹਾਂ, ਹਵਾ ਵੀ ਲਵਾ ਰਹੇ ਹਾਂ ਪ੍ਰੋਪਰ ਤਰੀਕੇ ਨਾਲ, ਤੱਤ ਪੂਰੇ ਕਰਤੇ, ਜਿਹੜੀ ਖੁਰਾਕ ਦੀ ਬੂਟੇ ਨੂੰ ਲੋੜ ਸੀ, ਜੇਕਰ ਤੁਸੀਂ ਉਹ ਪੂਰੇ ਕਰਦੇ ਜਾ ਰਹੇ ਹੋ, ਤਾਂ ਇਹ ਗੱਲ ਮੇਰੀ ਯਾਦ ਰੱਖਿਓ, ਅੱਜ ਤੋਂ ਤੁਸੀਂ 15-20 ਦਿਨਾਂ ਦੇ ਬਾਅਦ ਦੇਖਿਓ ਜਾਂ ਮਹੀਨੇ ਬਾਅਦ ਦੇਖਿਓ, ਤੁਸੀਂ ਕਹੋਗੇ ਇੱਕਦਮ, ਜਿਵੇਂ ਮੰਨ ਲਓ ਇੱਕਦਮ ਗਰੋਥ ਇਹਨੇ ਇੰਨੀ ਤੇਜ਼ ਕਰਨੀ ਆ ਕਿ ਤੁਸੀਂ ਹੈਰਾਨ ਰਹਿ ਜਾਓਗੇ ਵੀ ਇਹ ਤਾਂ ਬਹੁਤ, ਫਿਰ ਤੁਸੀਂ ਕਹੋਗੇ ਵੀ ਇਹ ਡਿੱਗੂਗੀ, ਕਿਉਂਕਿ ਹਰ ਸਾਲ ਇਹੀ ਸਾਡੀਆਂ ਗੱਲਾਂ ਹੁੰਦੀਆਂ ਨੇ। ਪਿਛਲੇ ਸਾਲ ਵੀ ਮੈਂ ਵੀਡੀਓ ਪਾਈ ਸੀ, ਚਲੋ ਚੈਨਲ ਬੰਦ ਕਰਤਾ ਕਿਸੇ ਵਜ੍ਹਾ ਕਾਰਨ, ਕਿਸੇ ਨੇ ਕੰਪਲੇਂਟ ਕਰ ਕਰਕੇ, ਪਰ ਉਹਦੇ ਵਿੱਚ ਵੀ ਇਹੀ ਸਮਝਾਇਆ ਸੀ ਕਿ 110 ਆ ਜਿਹੜੀ, ਇਹ ਬਾਅਦ 'ਚ ਐਡਾ ਵੱਡਾ ਬੂਝਾ ਕਰਦੀ ਆ, ਲੰਮਾ ਬੂਝਾ ਕਰ ਜਾਂਦੀ ਆ, ਵੱਡੀ ਕੱਦ ਕਰ ਜਾਂਦੀ ਆ।
ਫਿਰ ਅਸੀਂ ਡਰਦੇ ਹਾਂ ਵੀ ਇਹ ਥੱਲੋਂ ਕਿਤੇ ਇਹਦਾ ਜਿਹੜਾ ਬੂਝਾ ਉਹ ਕਮਜ਼ੋਰ ਨਾ ਹੋਵੇ, ਡਿੱਗ ਨਾ ਜਾਵੇ, ਕਿਉਂਕਿ ਮੀਂਹ ਹਨੇਰੀ ਉਦੋਂ ਕਿਤੇ ਨਾ ਕਿਤੇ ਪੋਸੀਬਿਲਿਟੀ ਹੁੰਦੀ ਆ ਵੀ ਆ ਜਾਵੇ। ਉਦੋਂ ਅਸੀਂ ਫਿਰ ਡਰਦੇ ਹਾਂ ਵੀ ਹੁਣ ਇਹਦਾ ਕੀ ਕੀ ਕਰੀਏ। ਇਸ ਕਰਕੇ ਤੁਸੀਂ ਸਿਰਫ ਤੱਤ ਪੂਰੇ ਕਰੋ। ਦੇਖੋ, ਕੁਛ ਅਸੀਂ ਸਿਰਫ ਮਿਹਨਤ ਕਰਨੀ ਹੁੰਦੀ ਆ, ਫਲ ਦੇਣਾ ਹੁੰਦਾ ਪਰਮਾਤਮਾ ਨੇ, ਫਲ ਦੇਣਾ ਹੁੰਦਾ ਕੁਦਰਤ ਨੇ। ਕੁਦਰਤ ਇਹਨੂੰ ਕੁਦਰਤ ਦੇ ਵਿੱਚੋਂ ਬੀਜ, ਕਿਉਂਕਿ ਇਹ ਕੋਈ ਹਾਈਬ੍ਰਿਡ ਬੀਜ ਤਾਂ ਹੈ ਨਹੀਂ, ਇਹ ਤਾਂ ਤਿਆਰ ਕਰਿਆ ਹੋਇਆ ਰਿਸਰਚ ਵਾਲਾ ਬੀਜ ਆ, ਬਹੁਤ ਵਧੀਆ ਬੀਜ ਆ। ਅਤੇ ਉਹ ਰਿਸਰਚ ਦੇ ਅਨੁਸਾਰ ਆਪਾਂ ਨੂੰ 3-4 ਸਾਲ ਤੋਂ ਵੱਧ ਹੋ ਗਏ ਲਾਉਂਦਿਆਂ ਨੂੰ, ਆਪਾਂ ਨੂੰ ਇਹ ਵੀ ਪਤਾ ਵੀ ਇਹਦੇ ਵਿੱਚ ਕੋਈ ਬਿਮਾਰੀ ਨਹੀਂ ਆਉਂਦੀ। ਅਤੇ ਜਿਹੜਾ ਇਹਦਾ ਥੱਲੋਂ ਜਿਹੜੀ ਇਹਦੀ ਜੜ ਆ, ਤੁਹਾਨੂੰ ਇਹ ਵੀ ਕਲੀਅਰ ਕਰਦੇ ਹਾਂ, ਜਦੋਂ ਇਹਨੇ ਇੱਕਦਮ ਗਰੋਥ ਕਰਨੀ ਆ, ਉਹ ਜੜ ਇੰਨੀ ਮਜ਼ਬੂਤ ਹੋ ਜਾਂਦੀ ਹੈ, ਡਿੱਗਦੀ ਨਹੀਂ, ਨਾ 131 ਡਿੱਗੇ ਅਤੇ ਨਾ ਡਿੱਗੇ 110। ਇਹ ਤਾਂ ਥੱਲੋਂ ਇੰਨੀ ਸਟਰੋਂਗ ਹੁੰਦੀ ਹੈ ਇਹ। ਇਸ ਕਰਕੇ ਤੁਸੀਂ ਘਬਰਾਓ ਨਾ, ਇਹ ਆਪਦੇ ਆਪ ਤੁਸੀਂ ਇਹਦੇ ਤੱਤ ਪੂਰੇ ਕਰੋ। ਤੱਤ ਪੂਰੇ ਕਰੋਗੇ ਤੁਸੀਂ, ਹੋਰਾਂ ਦੀਆਂ ਨਸਲਾਂ ਨਾ ਦੇਖੋ, ਵਰਾਇਟੀਆਂ ਨਾ ਦੇਖੋ। ਉਹ ਵਰਾਇਟੀਆਂ ਹੈਗੀਆਂ ਵੀ ਲੰਮੇ ਸਮੇਂ ਦੀਆਂ ਨੇ, ਉਹ ਕੋਈ ਥੋੜ੍ਹੇ ਸਮੇਂ ਦੀ, ਹੁਣ 126 ਥੋੜ੍ਹੇ ਸਮੇਂ ਦੀ ਆ, ਉਹਦੀ ਪੌਦ ਵੀ ਛੇਤੀ ਗਰੋਥ ਕਰਦੀ ਹੈ ਅਤੇ ਉਹ ਆਪ ਵੀ ਛੇਤੀ ਗਰੋਥ ਕਰਦੀ ਹੈ। ਅਤੇ ਇਸ ਕਰਕੇ ਆਪਾਂ ਕਹਿੰਦੇ ਹਾਂ ਵੀ ਸਾਡੀ ਬਸ ਜੇ ਗੁਆਂਢੀ ਨੇ ਵੱਢਤੀ ਤਾਂ ਅਸੀਂ ਵੀ ਵੱਢ ਦਈਏ, ਜੇ ਗੁਆਂਢੀ ਨੇ ਅੱਜ ਮੰਡੀ ਦੇ ਵਿੱਚ ਸਿੱਟੇ ਦੀ ਤਾਂ ਅਸੀਂ ਵੀ ਸਿੱਟੇ, ਐਵੇਂ ਨਹੀਂ। ਇਹ ਅਲੱਗ ਅਲੱਗ ਹਿਸਾਬ ਕਿਤਾਬ ਆ ਸਾਰਿਆਂ ਦਾ, ਅਤੇ ਇਸ ਕਰਕੇ ਤੁਸੀਂ ਘਬਰਾਓ ਨਾ, ਇਹਨੇ ਇੱਕਦਮ ਜਾ ਕੇ ਗਰੋਥ ਕਰਨੀ ਆ। ਹਾਂ, ਤੱਤਾਂ 'ਚ ਕੋਈ ਕਮੀ ਨਾ ਛੱਡਿਓ। ਹੁਣ ਜਿਵੇਂ ਕਈ ਕਿਸਾਨ ਵੀਰ ਪਾਣੀ ਨਾਲ ਹੀ ਡੱਕੀ ਰੱਖਦੇ ਆ ਵੀ ਕਿਤੇ ਪਾਣੀ ਦੀ ਕਮੀ ਤਾਂ ਨਹੀਂ, ਪਾਣੀ ਦੀ ਕਮੀ। ਹਵਾ ਲਵਾਓ, ਹਵਾ ਲਵਾਓ, ਪਾਣੀ ਲਵਾਓ, ਪਾਣੀ ਬਿਲਕੁਲ ਥੋੜ੍ਹਾ ਥੋੜ੍ਹਾ ਪਾਣੀ, ਇੰਚ 1.5 ਇੰਚ, ਬਸ ਇੰਨਾ ਕੁ ਪਾਣੀ ਰੱਖੋ, ਤਾਜ਼ਾ ਪਾਣੀ ਲਓ। ਫਿਰ ਉਹ ਥੋੜ੍ਹਾ ਸੋਖ ਲਊ, ਫਿਰ ਉਹਨੂੰ ਹਵਾ ਲੱਗ ਜੂ, ਫਿਰ ਪਾਣੀ ਲਾ ਦਿਓ, ਥੋੜ੍ਹਾ ਥੋੜ੍ਹਾ ਪਾਣੀ ਲਾਉਂਦੇ ਰਹੋ, ਕਿਉਂਕਿ ਉਹ ਜਿੰਨੀ ਕੁ ਖੁਰਾਕ ਆ, ਜਿੰਨੀ ਕੁ ਪਾਣੀ ਦੇ ਵਿੱਚ ਵੀ ਤੱਤ ਹੁੰਦੇ ਆ, ਪਾਣੀ ਵਿੱਚ ਓਨੇ ਕੁ ਤੱਤ ਉਹ ਲੈਂਦਾ ਬੂਝਾ ਅਤੇ ਉਹ ਆਪਦੀ ਗਰੋਥ ਕਰ ਲੈਂਦਾ। ਫਿਰ ਉਹਨੂੰ ਦਿਓ, ਫਿਰ ਗਰੋਥ ਕਰੂ, ਫਿਰ ਉਹਨੂੰ ਦਿਓ, ਫਿਰ ਫਿਰ। ਹੁਣ ਜੇ ਤੁਸੀਂ ਉਹਨੂੰ ਡੱਕੀ ਓ ਰੱਖੋਗੇ, ਕਿਉਂਕਿ ਹਿਊਮਿਡਿਟੀ ਵਾਲਾ ਮੌਸਮ ਆ ਅਤੇ ਤੁਹਾਨੂੰ ਵੀ ਪਤਾ, ਅਤੇ ਉਹ ਫਿਰ ਗੱਲ ਨਹੀਂ ਬਣਦੀ। ਇਸ ਕਰਕੇ ਤੁਸੀਂ ਇਹ ਗੱਲ ਦਾ ਅਤੇ ਛੋਟੀਆਂ ਛੋਟੀਆਂ ਗੱਲਾਂ ਧਿਆਨ ਰੱਖੋ ਅਤੇ ਘਬਰਾਓ ਨਾ, ਇਹਨੇ ਮੌਕੇ 'ਤੇ ਆ ਕੇ ਆਪਦਾ ਰਿਜ਼ਲਟ ਦੇ ਦੇਣਾ। ਸਿਰਫ ਤੁਸੀਂ ਆਪਦਾ ਇਹਦੇ 'ਤੇ ਤੱਤ ਪੂਰੇ ਕਰੋ ਤਾਂ ਕਿ ਇਹ ਬੂਝਾ ਕਰਨ ਤੋਂ ਬਾਅਦ ਆਪਣੇ ਆਪ ਜਿਹੜਾ ਇਹਨੂੰ ਚੰਗਾ ਫਲ ਅਤੇ ਚੰਗੇ ਜਿਹੜੇ ਦਾਣੇ ਆ ਉਹ ਸਹੀ ਤਰੀਕੇ ਨਾਲ ਲੱਗਣ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।